ਸਿਆਣੇ ਕਹਿੰਦੇ ਆ ਕਿ ਪਹਿਲੇ ਰੱਬ, ਉਸ ਤੋਂ ਬਾਅਦ ਡਾਕਟਰ। ਜੀ ਹਾਂ, ਅੱਜ ਤੁਹਾਨੂੰ ਇੱਕ ਕੁਦਰਤ ਦਾ ਕਰਿਸ਼ਮਾ ਦਿਖਾ ਰਹੇ ਹਾਂ। ਇੱਕ ਮਰੀਜ਼ ਜਿਹੜਾ ਇੱਥੇ ਆਉਂਦਾ ਆ ਅੰਦਰ, ਤੁਹਾਨੂੰ ਉਹ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਉਹਨਾਂ ਦੀ ਉਮਰ ਤਕਰੀਬਨ ਅੱਸੀ ਕੇ ਇਕਿਆਸੀ ਸਾਲ ਦੀ ਉਮਰ ਆ, ਜਿਨ੍ਹਾਂ ਨੂੰ ਬਿਲਕੁਲ ਜਾਣੀ ਕਿ ਡੈੱਡ ਆਏ ਸੀ ਇੱਥੇ, ਡੈੱਡ ਹੀ ਸਮਝ ਲਓ, ਨੜਿੰਨਵੇਂ ਪਰਸੈਂਟ ਡਾਕਟਰ ਦੇ ਕਹਿਣ ਦੇ ਹਿਸਾਬ ਨਾਲ ਇੱਥੇ ਡੈੱਡ ਆਏ ਸੀ। ਉਸ ਤੋਂ ਬਾਅਦ ਕਿਸ ਤਰ੍ਹਾਂ ਕੀ ਹੋਇਆ, ਕਿਵੇਂ ਕੁਦਰਤ ਨੇ ਉਹਨਾਂ ਨੂੰ ਬਚਾਇਆ ਜਾਂ ਡਾਕਟਰ ਨੇ ਬਚਾਇਆ, ਕਿਉਂਕਿ ਸਿਆਣੇ ਮੈਂ ਇੱਕ ਵਾਰ ਫੇਰ ਦੱਸਦੇ ਹਾਂ ਤੇ ਕਹਿੰਦੇ ਪਹਿਲੇ ਰੱਬ ਆ, ਉਸ ਤੋਂ ਬਾਅਦ ਡਾਕਟਰ ਆ। ਤਾਂ ਕੁਦਰਤ ਦਾ ਕਿਹੜੇ ਜਿਹੜਾ ਕਰਿਸ਼ਮਾ ਹੋਇਆ, ਉਹ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆਪਾਂ। ਆਸ਼ੀਸ਼ ਸਿਲਵਰ ਲਾਈਨ ਦੇ ਪਹੁੰਚੇ ਅਸੀਂ, ਡਾਕਟਰ ਮਨਿੰਦਰ ਜੀ ਨਾਲ ਅੰਦਰ ਮੌਜੂਦ ਨੇ। ਇਹ ਕੁਦਰਤ ਦਾ ਕਰਿਸ਼ਮਾ ਤੁਹਾਨੂੰ ਆਓ ਨਾਲ ਦਿਖਾਉਂਦੇ ਆ, ਨਾਲ ਲੈ ਕੇ ਚੱਲਦੇ ਆ ਅੰਦਰ, ਨਾਲ ਹੀ ਲੈ ਕੇ ਚੱਲਦੇ ਆ, ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਇਹ ਜੀ ਕੁਦਰਤ ਦਾ ਕਰਿਸ਼ਮਾ ਕਵਾਂਗੇ। ਇਹ ਬਾਪੂ ਜੀ ਆ, ਇਹਨਾਂ ਦੀ ਉਮਰ ਤਕਰੀਬਨ ਇਕਿਆਸੀ ਬਿਆਸੀ ਸਾਲ ਦੀ ਆ, ਜਿਹੜੇ ਕਿ ਇਸ ਵਕਤ ਬਿਲਕੁਲ ਜਾਣੀ ਕਿ ਨੱਬੇ ਤੋਂ ਪਚਾਨਵੇਂ ਪਰਸੈਂਟ ਠੀਕ ਹੋ ਚੁੱਕੇ ਆ। ਗੱਲਬਾਤ ਕਰਾਂਗੇ ਇਹਨਾਂ ਨਾਲ, ਕਿੱਥੋਂ ਆਏ ਸੀ, ਕਿਹੜੀ ਕੰਡੀਸ਼ਨ 'ਚ ਆਏ ਸੀ। ਇਹਨਾਂ ਦੇ ਬੇਟੇ ਵੀ ਨਾਲ ਮੌਜੂਦ ਆ। ਤੁਸੀਂ ਬੇਟੇ ਜੀ ਇਹਨਾਂ ਦੇ?
ਬਜ਼ੁਰਗ ਦਾ ਨਾਂ ਕੀ ਜੀ ਇਹਨਾਂ ਦਾ?
ਇਹ ਮੇਰੇ ਫਾਦਰ ਸਾਹਿਬ ਹੈ, ਇਹਨਾਂ ਦਾ ਨਾਂ ਕੁਲਵੀਰ ਸਿੰਘ ਹੈ।
ਜੀ।
ਅਸੀਂ Shankar road, Nakodar, near Sewak public school ਦੇ ਕੋਲ ਰਹਿੰਦੇ ਹਾਂ।
ਤੁਸੀਂ ਫੋਰਨ ਬਾਹਰ ਰਹਿੰਦੇ ਹੋ?
ਹਾਂਜੀ, ਅਸੀਂ ਬਾਰਸੀਲੋਨਾ ਸਪੇਨ 'ਚ ਰਹਿੰਦੇ ਹਾਂ।
ਜੀ, ਕੀ ਗੱਲਬਾਤ ਕੀ ਹੋਈ ਸੀ?
ਮੈਂ ਤਾਂ ਹੁਣੇ ਹੀ ਆਇਆ, ਮੇਰੀ ਸਿਸਟਰ ਸੀਗੇ ਇੱਥੇ, ਉਦੋਂ ਬਹੁਤ ਜਾਣੀ ਕਿ ਗੰਭੀਰ ਸ ਸਮੱਸਿਆ ਸੀਗੇ, ਸਮਝ ਲਓ ਕਿ ਇੱਕ ਕਿਸਮ ਦੇ ਡੈਡ ਹੀ ਸੀ, ਇੱਕ ਪਰਸੈਂਟ ਹੀ ਚਾਂਸ ਸੀਗੇ। ਡਾਕਟਰ ਸਾਹਿਬ ਕੋਲ ਆਏ ਆ, ਇਹ ਸਾਡੇ ਉੱਦਾਂ ਵੀ ਪੜੋਸੀ ਆ ਅਤੇ ਇਹਨਾਂ ਨੇ ਇਲਾਜ ਕੀਤਾ। ਜਲੰਧਰ ਵਾਲਿਆਂ ਦੀ ਫਾਈਲ ਦਿਖਾਈ ਸੀ, ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ।
ਜਾਣੀ ਕਹਿਣ ਦਾ ਮਤਲਬ ਤੁਹਾਡਾ ਵੀ ਜਲੰਧਰ ਤੁਸੀਂ ਹਸਪਤਾਲ ਦਿਖਾਏ ਤੇ ਉੱਥੇ ਜਵਾਬ ਦੇ ਦਿੱਤਾ ਸੀ, ਜਵਾਬ ਦੇ ਦਿੱਤਾ ਸੀ।
ਹਾਂ, ਉਹਨਾਂ ਨੇ ਕਿਹਾ ਸੀ ਵੀ ਇਹ ਵੀ ਅਸੀਂ ਨਹੀਂ ਵੀ ਵੀ ਲੈਣਾ ਲੈ ਆਓ, ਫਿਰ ਅਸੀਂ ਇਲਾਜ ਨਹੀਂ ਇਹਦਾ ਸਿਹਤ ਦਾ।
ਜੀ। ਇਲਾਜ ਨਹੀਂ ਹੋਣਾ। ਅੱਛਾ ਅੱਛਾ।
ਫਿਰ ਡਾਕਟਰ ਸਾਹਿਬ ਉਹਨਾਂ ਨਾਲ ਸਲਾਹ ਕੀਤੀ, ਫਿਰ ਇਹਨਾਂ ਨੇ ਟਰੀਟਮੈਂਟ ਕੀਤਾ, ਬਹੁਤ ਵਧੀਆ ਤੇ ਸਾਡੇ ਲਈ ਤਾਂ ਡਾਕਟਰ ਸਾਹਿਬ ਹੀ ਰੱਬ ਆ ਕਿ ਸਾਡੇ ਫਾਦਰ ਸਾਹਿਬ ਨੂੰ।
ਰੱਬ ਹੈ ਜੀ, ਬਿਲਕੁਲ ਜੀ ਬਿਲਕੁਲ। ਪਹਿਲੇ ਰੱਬ, ਉਸ ਤੋਂ ਬਾਅਦ ਡਾਕਟਰ, ਜਿਵੇਂ ਕਹਿੰਦੇ ਆ।
ਹਾਂ ਹਾਂਜੀ, ਮੇਰੀ ਵੱਡੀ ਸਿਸਟਰ ਜੀ।
ਤੁਹਾਡੇ ਭੈਣ ਜੀ ਆ ਨਾਲ? ਇਹ ਭੈਣ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਤੁਹਾਡਾ?
ਜਗਜੀਤ ਕੌਰ।
ਜਗਦੀਪ ਕੌਰ ਜੀ।
ਹਾਂਜੀ ਹਾਂ।
ਕੀ ਗੱਲਬਾਤ ਕੀ ਸ਼ੁਰੂ ਤੋਂ ਥੋੜ੍ਹੀ ਜਿਹੀ ਸਾਨੂੰ ਦੱਸੋ ਤੇ।
ਹਾਂਜੀ, ਇਹਨਾਂ ਨੇ ਜਿੱਦਾਂ ਬੈਠੇ ਬੈਠੇ ਕਹਿੰਦੇ ਵੀ ਮੇਰਾ ਸਾਹ ਬੰਦ ਹੁੰਦਾ, ਫਿਰ ਇੱਕਦਮ ਜਿੱਦਾਂ ਡਿੱਗ ਹੀ ਗਏ ਸਮਝ ਲਓ।
ਹੂੰ ਹੂੰ।
ਫਿਰ ਫਟਾਫਟ ਗੱਡੀ 'ਚ ਪਾ ਕੇ ਇੱਥੇ ਲੈ ਕੇ ਆਂਦੇ ਅਤੇ ਸਾਹ ਦੀ ਪ੍ਰੋਬਲਮ ਸੀਗੀ ਫੇਫੜਿਆਂ ਦੀ, ਫੇਫੜੇ ਨਹੀਂ ਕੰਮ ਕਰਦੇ ਸੀਗੇ ਇਹਨਾਂ ਦੇ। ਅਤੇ ਸਾਹ ਵੀ ਥੋੜ੍ਹੇ ਕੁ ਦਿਨ ਤਾਂ ਉੱਦਾਂ ਰਹੇ ਥੋੜ੍ਹੇ, ਜਿੱਦਾਂ ਨਹੀਂ ਸੁਰਤ ਸੀਗੀ, ਫਿਰ ਹੌਲੀ ਹੌਲੀ ਇਹਨਾਂ ਨੇ ਇਲਾਜ ਕੀਤਾ ਅਤੇ ਹੋਸ਼ ਵਿੱਚ ਵੀ ਆ ਗਏ, ਹੁਣ ਖਾਂਦੇ ਵੀ ਆ।
ਜਲੰਧਰ ਵੀ ਲੈ ਕੇ ਗਏ ਸੀ ਤੁਸੀਂ ਇਹਨਾਂ ਨੂੰ?
ਨਹੀਂ, ਜਲੰਧਰ ਨਹੀਂ ਲੈ ਕੇ ਗਏ ਸੀ, ਰਿਪੋਰਟਾਂ ਹੀ ਦਿਖਾ ਲਈਆਂ ਸੀ, ਜਲੰਧਰ ਲਗਾਈਆਂ।
ਅੱਛਾ ਜੀ। ਹਾਂ ਹਾਂ। ਕਿਹੜੀ ਕੰਡੀਸ਼ਨ 'ਚ ਲਿਆਏ ਸੀ ਜਦੋਂ? ਉਦੋਂ ਕੰਡੀਸ਼ਨ ਕਿੰਨੀ ਕੁ ਸੀ?
ਉਦੋਂ ਹਾਲਤ ਖਰਾਬ ਹੀ ਸੀਗੀ, ਜਿੱਦਾਂ ਸਾਹ ਦੀ ਪ੍ਰੋਬਲਮ, ਖਿੱਚ ਖਿੱਚ ਕੇ ਜਿੱਦਾਂ ਸਾਹ ਲੈਂਦੇ ਸੀ।
ਖਿੱਚ ਕੇ ਚਲੇ ਗਏ। ਹੂੰ ਹੂੰ।
ਹਾਂਜੀ, ਸਾਹ ਨਹੀਂ ਸੀ ਆਉਂਦਾ।
ਅਤੇ ਫਿਰ ਇਹਨਾਂ ਨੇ ਆਕਸੀਜਨ ਵੀ ਲਾਈ, ਟਰੀਟਮੈਂਟ ਵੀ ਵਧੀਆ ਕੀਤਾ ਅਤੇ ਹੁਣ ਠੀਕ ਆ।
ਠੀਕ ਹੈ ਜੀ।
ਹਾਂਜੀ, ਹੁਣ ਤਾਂ ਖਾਂਦੇ ਆ, ਜੂਸ ਪੀ ਲੈਂਦੇ, ਦਲੀਆ ਦੁਲੀਆ ਵੀ ਖਾਂਦੇ ਖਾਣਾ।
ਜਿਵੇਂ ਪਹਿਲੇ ਕਿਹਾ ਵੀ ਪਹਿਲੇ ਰੱਬ, ਉਸ ਤੋਂ ਬਾਅਦ ਡਾਕਟਰ, ਇਹਦਾ ਮਤਲਬ ਡਾਕਟਰ ਦੇ ਤਸੱਲੀ ਪੂਰੀ ਕੀਤੀ ਆਪਾਂ ਨੇ, ਯਾਨੀ ਕਿ ਪੂਰੀ ਟਾਈਪ।
ਹਾਂ ਹਾਂ ਹਾਂਜੀ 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 ਹਾਂਜੀ। ਪਹਿਲਾਂ ਨਹੀਂ ਸਾਨੂੰ ਸਾਰੇ ਇੱਦਾਂ ਸੀਗਾ ਵੀ ਬੇਉਮੀਦ ਆ, ਵੀ ਨਹੀਂ ਹੁਣ
ਉਮੀਦ ਛੱਡ
ਨਹੀਂ ਵੀ ਹਾਂ
ਉਮੀਦ ਨਹੀਂ ਹੈਗੀ, ਹੈ ਨਾ। ਇਹਨਾਂ ਨੇ ਇਲਾਜ ਵਧੀਆ ਕੀਤਾ ਚਲੋ, ਅਤੇ ਹੁਣ ਸਹੀ ਆ, ਠੀਕ ਆ ਹੁਣ।
ਜੀ। ਹੁਣ ਕਿੰਨੇ ਪਰਸੈਂਟ ਠੀਕ ਲੱਗਦੇ ਤੁਹਾਨੂੰ?
ਹਾਂਜੀ, ਹੁਣ ਨੱਬੇ ਕੁ ਪਰਸੈਂਟ ਹੁਣ ਠੀਕ ਹੀ ਆ ਜਿੱਦਾਂ।
ਨੱਬੇ ਪਰਸੈਂਟ ਠੀਕ ਹੈ।
ਹਾਂਜੀ, ਥੋੜ੍ਹਾ ਹਾਂ ਹਾਂਜੀ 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 ਹੁਣ ਠੀਕ ਹੈ।
ਇਹਨੂੰ ਕੁਦਰਤ ਦਾ ਕਰਿਸ਼ਮਾ ਹੀ ਕਵਾਂਗੇ ਇੱਕ, ਕੁਦਰਤ ਦਾ ਕਰਿਸ਼ਮਾ ਹੀ ਕਹੋਗੇ, ਉਸ ਪਰਮਾਤਮਾ ਦੇ ਵਿਸ਼ਵਾਸ ਆ ਤੁਹਾਨੂੰ ਯਾਨੀ ਕਿ।
ਹਾਂਜੀ ਹਾਂਜੀ ਹੁਣ ਹਾਂਜੀ ਹਾਂਜੀ। ਨੇ ਕਿਰਪਾ ਕੀਤੀ, ਕੁਛ ਇਹਨਾਂ ਡਾਕਟਰ ਸਾਹਿਬ ਦੀ
ਜੀ ਨਾਲ ਡਾਕਟਰ ਸਾਹਿਬ ਨੇ ਵੀ ਬਹੁਤ ਕੇਅਰ ਕੀਤੀ ਹੈ।
ਜੀ
ਕਿ ਬਹੁਤ ਕੇਅਰ ਕੀਤੀ, ਐਨ ਘਰਦਿਆਂ ਵਾਂਗੂ ਵਧੀਆ ਰੱਖਿਆ, ਵਧੀਆ ਟਰੀਟਮੈਂਟ ਕੀਤੀ ਆ।
ਜੀ ਜੀ ਜੀ
ਸਟਾਫ ਵੀ ਵਧੀਆ ਇਹਨਾਂ ਦਾ, ਸਾਰਾ ਕੇਅਰ ਕਰਦਾ ਸਾਰਿਆਂ ਨੇ ਵਧੀਆ।
ਜੀ ਜੀ ਤੇ ਬਹੁਤ ਵਧੀਆ ਕੇਅਰ ਕੀਤੀ। ਗੱਲਬਾਤ ਕਰਦੇ ਆ ਬਾਪੂ ਜੀ। ਹਾਂ ਬਾਪੂ ਜੀ, ਕੀ ਨਾਂ ਜੀ ਤੁਹਾਡਾ?
ਕੁਲਵੀਰ ਸਿੰਘ।
ਵਾਹ ਜੀ ਵਾਹ, ਬੜੇ ਜ਼ਬਰਦਸਤ ਬੋਲਦੇ ਪਏ ਆ। ਕਿੱਦਾਂ ਹੁਣ ਠੀਕ ਆ ਜੀ?
ਹਾਂ, ਮੇਰਾ ਡਾਕਟਰ ਗੁਰਵਿੰਦਰ ਸਿੰਘ ਨੇ ਇਲਾਜ ਕੀਤਾ।
ਮਨਿੰਦਰ ਜੀ ਨੇ?
ਹਾਂਜੀ।
ਮਨਿੰਦਰ ਜੀ ਨੇ, ਅੱਛਾ।
ਅਤੇ ਮੈਂ ਇਸ ਟਾਈਮ ਖੁਸ਼ ਹਾਂ।
ਖੁਸ਼ ਹੋ ਪੂਰੇ ਹੈਂ?
ਹਾਂ, ਹਾਂਜੀ।
ਘਰ ਜਾਣ ਲਈ ਤਿਆਰ ਹੋ?
ਹਾਂ।
ਘਰ ਜਾਣਾ ਹੁਣ?
ਹਾਂਜੀ ਹਾਂਜੀ।
ਅੱਛਾ ਅੱਛਾ। ਤੇ ਜਦੋਂ ਆਏ ਸੀ ਉਦੋਂ ਕੀ ਕੰਡੀਸ਼ਨ ਸੀ ਤੁਹਾਡੀ?
ਉਦੋਂ ਕੋਈ ਹਾਲ ਵੀ ਹਾਲ ਮੈਨੂੰ ਪਤਾ ਹੀ ਨਹੀਂ ਸੀਗਾ।
ਅੱਛਾ।
ਮੈਨੂੰ ਕੋਈ ਪਤਾ ਨਹੀਂ ਸੀਗਾ।
ਹਾਂ
ਇਹਨਾਂ ਨੇ ਮੇਰਾ ਹੌਲੀ ਹੌਲੀ ਮੇਰਾ ਦੁੱਖ ਕੰਟਰੋਲ 'ਚ ਕੀਤਾ ਅਤੇ ਮੇਰਾ ਇਲਾਜ ਕੀਤਾ ਆ।
ਹਾਂ ਹਾਂ।
ਹੁਣ ਅੱਗੇ ਪਰਮਾਤਮਾ ਦੀ ਮਰਜ਼ੀ ਆ।
ਅੱਛਾ, ਪਹਿਲੇ ਤੁਰ ਤੁਰ ਵੀ ਨਹੀਂ ਹੁੰਦਾ ਸੀ ਤੁਹਾਡੇ ਕੋਲ?
ਨਹੀਂ।
ਹੁਣ ਮਾੜਾ ਮੋਟਾ ਖੜੇ ਹੋ ਜਾਂਦੇ ਆ?
ਹਾਂਜੀ।
ਖੜੇ ਵੀ ਹੋ ਜਾਂਦੇ ਆ?
ਹਾਂ।
ਤੁਰ ਵੀ?
ਤੁਰ ਵੀ।
ਅੱਛਾ, ਤੁਰ ਵੀ ਲੈਂਦੇ ਮਾੜਾ ਮੋਟਾ ਹੁਣ?
ਮਾੜਾ ਜਿਹਾ ਆਸਰੇ ਨਾਲ।
ਤੁਰ ਲੈਂਦੇ। ਹਾਂ, ਉਹ ਕੋਈ ਨਹੀਂ, ਜੀਓ ਹਜ਼ਾਰੋਂ ਸਾਲ ਹੈ ਬਾਪੂ ਜੀ, ਤੁਸੀਂ ਬਹੁਤ ਲੰਬੀ ਉਮਰ ਹੈ ਤੁਹਾਡੀ।
ਮਾ
ਦੇਖੋ, ਉਹ ਪਰਮਾਤਮਾ ਤੇ ਵਿਸ਼ਵਾਸ ਵੀ ਰੱਖਣਾ ਚਾਹੀਦਾ, ਰੱਬ ਤੇ ਵਿਸ਼ਵਾਸ।
ਪਰਮਾਤਮਾ ਦੇ।
ਹਾਂ, ਪਰਮਾਤਮਾ।
ਬਾਕੀ ਡਾਕਟਰ ਦੇ ਵੀ ਹੱਥ ਵਾਸੀ ਆ ਡਾਕਟਰ।
ਬਿਲਕੁਲ ਜੀ ਜੀ ਮੈਂ ਬਾਰ-ਬਾਰ ਕਹਿ ਰਿਹਾ, ਪਹਿਲੇ ਰੱਬ ਆ, ਉਸ ਤੋਂ ਬਾਅਦ ਡਾਕਟਰ ਆ।
ਡਾ doctor God same.
Doctor Very good, ਵਾਹ, ਵੈਰੀ ਗੁੱਡ। ਠੀਕ ਹੈ, ਠੀਕ ਹੈ, ਬਿਲਕੁਲ। ਤੇ ਹੁਣ ਹੁਣ ਕੀ ਹੈ ਤੁਹਾਡਾ? ਹੁਣ ਘਰ ਜਾਣਾ ਚਾਹੁੰਦੇ ਹੋ ਤੁਸੀਂ? ਘਰ ਜਾਓਗੇ?
ਹਾਂ ਹਾਂਜੀ।
ਬਿਲਕੁਲ ਜਾਓਗੇ, ਪੱਕਾ?
ਪੱਕਾ ਪੱਕਾ।
ਹੱਸ ਕੇ ਦਿਖਾ ਦਿਓ ਫੇਰ ਕਰੀ ਖੁਸ਼ ਹੋ ਕੇ। ਆਹ ਵਾਹ ਜੀ ਵਾਹ। ਓਏ ਅਸੀਂ ਜੀ ਬਾਪੂ ਕੀ ਨਾਂ ਕੀ ਦੱਸਿਆ ਜੀ?
ਕੁਲਬੀਰ ਸਿੰਘ।
ਕੁਲਵੀਰ ਸਿੰਘ, ਜਿਨ੍ਹਾਂ ਦੀ ਉਮਰ ਇਕਿਆਸੀ ਤੋਂ ਬਿਆਸੀ ਸਾਲ ਆ। ਬੜੀ ਜਾਣੀ ਕਿ ਹਾਲਤ ਬੁਰੀ, ਜਿੱਦਾਂ ਕਦੇ ਉਹ ਕਿਸਮ ਦਾ ਡਾਕਟਰ ਨੇ ਜਵਾਬ ਹੀ ਦਿੱਤਾ ਸੀ, ਡੈੱਡ ਹੋ ਗਏ ਸੀ। ਅੱਜ ਇਹ ਕੁਦਰਤ ਦਾ ਕਰਿਸ਼ਮਾ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਕੁਦਰਤ ਦਾ ਕਰਿਸ਼ਮਾ ਅਸ਼ੀਸ਼ ਸਿਲਵਰ ਲਾਈਨ ਤੋਂ। ਥੋੜ੍ਹੀ ਜਿਹੀ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਹੜੀ ਕੰਡੀਸ਼ਨ 'ਚ ਲਿਆਏ ਸੀ ਤੇ ਕੀ ਇਹਨਾਂ ਨੂੰ ਬਿਮਾਰੀ ਸੀਗੀ, ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ। ਸਰ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲੇ ਜੀ ਸਵਾਗਤ ਹੈ ਤੁਹਾਡਾ ਸਰ Ekta Lehar ਸਰ, ਇੱਕ ਬਜ਼ੁਰਗ ਆਏ ਆ ਕੁਲਵੀਰ ਸਿੰਘ, ਕੀ ਇਹ ਨਾਂ ਸੀ ਇਹਨਾਂ ਦਾ?
Thank you ਜੀ, thank you, ਤੁਹਾਡਾ ਵੀ ਸਵਾਗਤ ਹੈ ਜੀ। ਹਾਂਜੀ ਹਾਂਜੀ, ਕੁਲਵੀਰ ਸਿੰਘ ਜੀ।
ਕੁਲਵੀਰ ਸਿੰਘ। ਅਹ ਕਿੰਨੀ ਕੁ ਉਮਰ ਆ ਇਹਨਾਂ ਦੀ?
ਇਹਨਾਂ ਦੀ ਤਕਰੀਬਨ ਅੱਸੀ ਸਾਲ ਉਮਰ ਹੈਗੀ ਆ ਜੀ।
ਅੱਸੀ ਸਾਲ ਤੋਂ ਉੱਪਰ ਆ।
ਹਾਂਜੀ ਹਾਂਜੀ।
ਬੜੇ ਖੁਸ਼ ਨੇ ਅੱਜ, ਕੀ ਗੱਲ, ਇਹ ਕਿੱਦਾਂ, ਕਿਹੜੀ ਕੰਡੀਸ਼ਨ 'ਚ ਲਿਆਏ ਸੀ?
ਇਹ ਨਾ ਸਾਡਾ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਇਹ, ਇਕੱਲੇ ਹੀ ਨਹੀਂ, ਇਹਨਾਂ ਦਾ ਪਰਿਵਾਰ ਨਹੀਂ, ਅਸੀਂ ਵੀ ਨਾਲ ਉਨਾ ਹੀ ਖੁਸ਼ ਹਾਂ। ਜਦੋਂ ਆਏ ਸੀ ਤਾਂ ਬਹੁਤ ਹਾਲਤ ਇਹਨਾਂ ਦੀ ਗੰਭੀਰ ਸੀਗੀ। ਇਹਨਾਂ ਦੇ ਆਕਸੀਜਨ, ਇਹਨਾਂ ਨੂੰ ਇੱਕ ਕੰਡੀਸ਼ਨ ਹੁੰਦੀ ਹੈ ਸੀ ਓ ਪੀ ਡੀ, ਇੱਕ ਲੰਮੀ ਬਿਮਾਰੀ ਫੇਫੜਿਆਂ ਦੀ ਜਿਹੜੀ ਚੱਲਦੀ ਹੁੰਦੀ ਹੁੰਦੀ ਸ਼ੁਰੂ ਤੋਂ।
ਕੀ ਕੀ ਪ੍ਰੋਬਲਮ ਸੀ ਜੀ?
ਕਈ ਵਾਰ ਬੰਦਾ ਉਹਨੂੰ ਨਿਗਲੈਕਟ ਕਰ ਦਿੰਦਾ ਜਾਂ ਪ੍ਰੋਪਰ ਮੈਡੀਸਨ ਨਹੀਂ ਲੈਂਦਾ, ਘਰੇ ਬੈਠੇ ਰਹਿੰਦਾ, ਜਿਹਦੇ ਕਰਕੇ ਫੇਫੜਿਆਂ ਦਾ ਕਾਫੀ ਨੁਕਸਾਨ ਹੋ ਚੁੱਕਾ ਸੀਗਾ। ਸੱਜਾ ਫੇਫੜਾ ਤਾਂ ਕਾਫੀ, ਜਿਹਨੂੰ ਆਪਾਂ ਕਹਿੰਦੇ ਨੇ ਕਿ ਬਹਿ ਗਿਆ ਸੀਗਾ। ਅਤੇ ਪਰ ਅਸੀਂ ਆਪਣੀ ਕੋਸ਼ਿਸ਼ ਨਹੀਂ ਛੱਡੀ ਅਤੇ ਉਹਦੇ ਕੋਸ਼ਿਸ਼ ਦੇ ਸਦਕਾ ਅਤੇ ਆਪਣੇ ਪਰਮਾਤਮਾ ਦਾ ਸਾਥ ਸੀਗਾ ਜੀ, ਅਤੇ ਅੱਜ ਬਹੁਤ ਬਹੁਤ ਕਾਫੀ ਸਹੀ ਕੰਡੀਸ਼ਨ 'ਚ ਨੇ ਆਪਣੇ।
ਬਿਲਕੁਲ ਜੀ, ਇਹਨਾਂ ਇਹਨਾਂ ਦੇ ਡਾਕਟਰ ਸਾਹਿਬ ਘਰਦਿਆਂ ਨਾਲ ਹੀ ਗੱਲ ਕੀਤੀ, ਇਹ ਕਹਿੰਦੇ ਵੀ ਇਹਨਾਂ ਦੇ ਜਾਣੀ ਕਿ ਬਚਣ ਦੀ ਬਹੁਤ ਇੱਕ ਦੋ ਦੋ ਚਾਰ ਪਰਸੈਂਟ ਦੀ ਉਮੀਦ ਸੀਗੀ ਜਦੋਂ ਉਹ ਲੈ ਕੇ ਆਏ ਆ।
ਹਾਂਜੀ, ਉਸ ਟਾਈਮ ਤਾਂ ਕਾਫੀ ਕਾਫੀ ਜ਼ਿਆਦਾ ਸਿੱਕ ਸੀ, ਕਾਫੀ ਦੌੜ ਭੱਜ ਵੀ ਕੀਤੀ ਜੀ। ਸਾਡਾ ਕਲੀਨਿਕ ਹੈਗਾ ਆ, ਇੱਕ ਹੋਸਪਿਟਲ 'ਤੇ ਨਹੀਂ ਗਾ, ਬਟ ਕਲੀਨਿਕ ਦੇ ਵਿੱਚ ਵੀ ਅਸੀਂ ਉਹ ਆਲਮੋਸਟ ਹਰ ਸੁਵਿਧਾ ਉਪਲਬਧ ਕਰਾ ਕੇ ਦਿੱਤੀ ਜੀ ਇਹਨਾਂ ਨੂੰ, ਆਕਸੀਜਨ ਸਿਲੰਡਰ ਵੀ, ਆਕਸੀਜਨ, ਸਾਰਾ ਕੁਛ, ਸਾਰੀ ਟਰੀਟਮੈਂਟ ਹੋਈ। ਸਾਡਾ ਮੈਂ ਤਾਂ ਆਪਣੇ ਸਟਾਫ ਦਾ ਬਹੁਤ ਧੰਨਵਾਦ ਕਰਦਾ, ਦਿਨ ਰਾਤ ਜੀ ਇੱਥੇ ਡਿਊਟੀ ਲੱਗਦੀ ਰਹੀ ਅਤੇ ਦਿਨ ਰਾਤ ਦੇ ਸਦਕਾ ਇਹ ਦੋ ਤਿੰਨ ਹਫ਼ਤੇ ਦੇ ਵਿੱਚ ਫਿਰ ਇਹ ਇੰਪਰੂਵ ਹੋਇਆ।
ਕਿੰਨੇ ਹਫ਼ਤੇ ਇਹਨਾਂ ਨੂੰ ਰੱਖਿਆ ਜੀ ਇੱਥੇ ਤੁਸੀਂ?
ਤਕਰੀਬਨ ਤਕਰੀਬਨ ਢਾਈ ਕੁ ਹਫ਼ਤੇ ਤਾਂ ਹੋ ਗਏ ਜੀ, ਦੋ ਤੋਂ ਢਾਈ ਹਫ਼ਤੇ ਹੋ ਗਏ ਜੀ।
ਦੋ ਤੋਂ ਢਾਈ ਹਫ਼ਤੇ ਦੇ ਵਿੱਚ ਰਿਹਾ। ਤੇ ਹੁਣ ਇਹਨਾਂ ਨੂੰ ਤੁਸੀਂ ਛੁੱਟੀ ਦੇਣ ਚਾਹ ਖੁਸ਼ ਆ ਬਾਪੂ ਜੀ, ਬੜੇ ਖੁਸ਼ ਆ, ਹੈਂ ਖੁਸ਼ ਆ, ਤੁਹਾਡੀ ਤਾਰੀਫ ਕਰ ਰਹੇ ਆ, ਕਹਿੰਦੇ ਡਾਕਟਰ ਸਟਾਫ ਵੀ ਬਹੁਤ ਵਧੀਆ ਡਾਕਟਰ।
ਹਾਂਜੀ ਹਾਂਜੀ, ਹੁਣ ਪ੍ਰੋਪਰ ਇੰਸਟਰਕਸ਼ਨਸ ਦੇ। ਹਾਂ ਹਾਂਜੀ ਹਾਂਜੀ ਹਾਂਜੀ, ਕਾਫੀ ਖੁਸ਼ ਹੈ ਜੀ। ਨਹੀਂ, ਮੈਂ ਜਦੋਂ ਵੀ ਮੈਨੂੰ ਕਹਿੰਦੇ ਹੁੰਦੇ, ਮੈਂ ਤਾਂ ਉਹ ਸਾਡੇ ਇੱਥੇ ਅਸੀਂ ਤਾਂ ਇਹੀ ਕਹੀਦਾ ਹੁੰਦਾ ਕਿ ਉਹ ਪਹਿਲਾਂ ਵਾਹਿਗੁਰੂ ਦੀ ਕਿਰਪਾ, ਉਹ ਪਰਮਾਤਮਾ ਦੀ ਕਿਰਪਾ ਹੈਗੀ ਆ, ਉਸ ਤੋਂ ਬਾਅਦ ਫਿਰ ਅਸੀਂ ਤਾਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ।
ਮੈਂ ਤਾਂ ਬਾਰ-ਬਾਰ ਸਰ ਇਹੀ ਸ਼ੁ- ਸ਼ੁਰੂ ਤੋਂ ਕਹਿ ਰਿਹਾ ਮੈਂ, ਪਹਿਲੇ ਰੱਬ, ਉਸ ਤੋਂ ਬਾਅਦ ਡਾਕਟਰ। ਇੱਕ ਕੁਦਰਤ ਦਾ ਕਰਿਸ਼ਮਾ ਹੁੰਦਾ ਬੰਦੇ ਦਾ ਜਿਹੜਾ ਬਚ ਜਾਣਾ ਇਦਾਂ ਦੀ ਕੰਡੀਸ਼ਨ ਚ ਲੈ ਕੇ ਲੈ ਕੇ ਆਓ।
ਹਾਂਜੀ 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 ਹਾਂਜੀ, ਇਹ ਤਾਂ ਹੈ। ਹਾਂਜੀ
ਤੇ ਹੁਣ ਇਹਨਾਂ ਨੂੰ ਛੁੱਟੀ ਦੇ ਰਹੇ ਹੋ ਹੁਣ ਤੁਸੀਂ?
ਹਾਂਜੀ ਹਾਂਜੀ, ਮੈਂ ਲਗਭਗ ਲਗਭਗ ਕੱਲ੍ਹ ਸਵੇਰੇ ਜਾਂ ਹੁਣ ਸ਼ ਅੱਜ ਸ਼ਾਮ ਨੂੰ ਛੁੱਟੀ ਦਊਂਗਾ, ਕਿਉਂਕਿ ਮੈਂ ਪ੍ਰੋਪਰ ਇੰਸਟਰਕਸ਼ਨਸ ਵਗੈਰਾ ਦਊਂਗਾ, ਪ੍ਰੋਪਰ ਕੇਅਰ ਵੀ ਦਊਂਗਾ, ਥੋੜ੍ਹਾ ਬਹੁਤਾ ਘਰ ਜਾਣ ਦੇ ਪਿੱਛੇ ਕੋਈ ਸਟਾਫ ਵੀ ਦਊਂਗਾ ਜਿਹੜਾ ਇਹਨਾਂ ਨੂੰ ਪ੍ਰੋਪਰ ਕੁਛ ਚਿਰ ਲਈ ਉੱਥੇ ਘਰ ਵੀ ਵੇਖਦਾ ਰਹੇਗਾ।
ਜੀ ਜੀ।
ਫਿਰ ਉਸ ਤੋਂ ਬਾਅਦ ਸਭ ਠੀਕ ਹੈ।
ਬਾਪੂ ਜੀ ਖੁਸ਼ ਬਹੁਤ ਹੈ।
ਹਾਂਜੀ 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 ਜੀ, ਅਸੀਂ ਵੀ ਉਨੇ ਹੀ ਖੁਸ਼ ਹਾਂ ਜੀ ਜਿੰਨੇ ਬਾਪੂ ਜੀ ਖੁਸ਼ ਆ।
ਬਿਲਕੁਲ, ਬਾਪੂ ਜੀ ਵੀ ਖੁਸ਼ ਨੇ, ਡਾਕਟਰ ਸਾਹਿਬ ਵੀ ਖੁਸ਼ ਨੇ। ਅਸ਼ੀਸ਼ ਸਿਲਵਰ ਲਾਈਨ ਜਲੰਧਰ ਰੋਡ ਤੋਂ ਤੁਹਾਡੇ ਨਾਲ ਗੱਲਬਾਤ ਕਰਾ ਰਹੇ ਸੀ। ਇਹ ਕੁਦਰਤ ਦਾ ਕਰਿਸ਼ਮਾ ਦਿਖਾਇਆ, ਕਹਿੰਦਾ ਜਾਕੋ ਰਾਖੈ ਸਾਈਆਂ ਮਾਰ ਸਕੇ ਨਾ ਕੋਏ। ਬਿਲਕੁਲ ਜੀ, ਇਹ ਸਿਆਣਿਆਂ ਨੇ ਬਿਲਕੁਲ ਸੱਚ ਕਿਹਾ ਆ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਨੜਿਨਵੇਂ ਪਰਸੈਂਟ ਇਹਨਾਂ ਨੂੰ ਇੱਥੇ ਕਹਿੰਦੇ ਡੈੱਡ ਲੈ ਕੇ ਆਂਦਾ ਸੀ ਤੇ ਡਾਕਟਰ ਸਾਹਿਬ ਦੀ ਅਣਥੱਕ ਕੋਸ਼ਿਸ਼, ਪਰਮਾਤਮਾ ਦੀ ਕੋਸ਼ਿਸ਼ ਔਰ ਜੋ ਇਹਨਾਂ ਨੂੰ ਬਿਲਕੁਲ ਬਿਮਾਰੀ ਤੋਂ, ਟਰੀਟਮੈਂਟ ਤੋਂ ਇਹ ਹੁਣ ਅਜੇ ਘਰ ਜਾਣ ਨੂੰ ਤਿਆਰ ਨੇ। ਬਹੁਤ ਬਹੁਤ ਤਸਵੀਰਾਂ ਤੁਹਾਨੂੰ ਵਧੀਆ ਵਧੀਆ ਦਿਖਾਈਆਂ। ਬਹੁਤ ਪ੍ਰਮਾਤਮਾ ਕਰੇ ਡਾਕਟਰ ਇਦਾਂ ਹੀ ਜੀਂਦੇ ਵਸਦੇ ਰਹਿਣ ਤੇ ਮਰੀਜ਼ਾਂ ਨੂੰ ਇਦਾਂ ਹੀ ਇਹ ਸਾਹ ਤੇ ਜ਼ਿੰਦਗੀਆਂ ਦਿੰਦੇ ਰਹਿਣ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।